ਸਾਡਾ ਬੱਚਾ ਚਿੱਟੇ ਦਾ ਵਿਰੋਧ ਕਰਦਾ ਸੀਗਾ। ਇਹ ਜਿਹੜਾ ਵਿਜੇ ਸੀ, ਇਹ ਨਸ਼ਾ ਤਸਕਰ ਆ ਸਭ ਤੋਂ ਵੱਡਾ। ਇੱਥੇ ਦਿੱਲੀ ਦੀ ਚੱਲੀ ਹੋਈ ਮੰਡੀਰ ਸਾਡੇ ਮਹੱਲੇ 'ਚ ਆਉਂਦੀ ਸੀਗੀ।
ਜਿਹੜਾ ਭਗਵੰਤ ਕਹਿੰਦਾ ਵੀ ਇੱਥੇ ਮੈਂ ਕਾਨੂੰਨ ਦਾ ਰਾਜ ਲਿਆਉਂਗਾ, ਚਿੱਟਾ ਨਹੀਂ ਵਿਕਦਾ, ਉਹਦੇ ਰਾਜ ਦੇ ਵਿੱਚ ਚਿੱਟੇ ਵਾਲੇ ਸਰੇਆਮ ਲੋਕਾਂ ਨੂੰ ਮਾਰ ਰਹੇ ਆ ਅੱਗ ਲਾ ਕੇ।
ਕਿਉਂ ਜਿਹੜੀ ਪੁਲਿਸ ਨਹੀਂ ਬੋਲਦੀ? ਕਿਉਂ ਇਹਨਾਂ ਦੇ ਗਾਂਧੀ ਵਾਲੇ ਨੋਟ ਪੈਂਦੇ ਆ ਜੇਬਾਂ ਦੇ ਵਿੱਚ।
ਇੰਨੇ ਮੁਕੱਦਮਿਆਂ ਦੇ ਵਿੱਚ ਪੁਲਿਸ ਨੇ ਉਹਨੂੰ ਖੁੱਲ੍ਹ ਦਿੱਤੀ ਹੋਈ ਸੀਗੀ, ਤਾਂ ਉਸੇ ਖੁੱਲ੍ਹ ਦੇ ਮੁਤਾਬਕ ਇੱਕ ਪੌੜੀ ਹੋਰ ਚੜ੍ਹ ਗਿਆ, ਇਹਨੇ ਸਾਡਾ ਮੁੰਡਾ ਮਚਾ ਕੇ ਮਾਰਤਾ।
ਇਹੋ ਜਿਹਾ ਤਾਂ ਵਰਤਾਓ ਕੋਈ ਪਸ਼ੂ ਦੇ ਨਾਲ ਵੀ ਨਹੀਂ ਕਰਦਾ, ਨਾ ਕੋਈ ਜਾਨਵਰ ਨਾਲ ਕਰਦਾ ਵੀ ਜਿਉਂਦੇ ਨੂੰ ਅਸੀਂ ਤੇਲ ਪਾ ਕੇ ਮਾਰ ਦਈਏ ਜਾਂ ਤੇਲ ਪਾ ਕੇ ਮਾਰ ਦਈਏ। ਲੋਕ ਉਹਨੂੰ ਬਚਾਉਂਦੇ ਆ, ਜੇ ਕੋਈ ਜਾਨਵਰ ਵੀ ਅੱਗ ਦੇ ਨਾਲ ਝੁਲਸ ਜਾਂਦਾ ਲੋਕ ਉਹਨੂੰ ਬਚਾਉਂਦੇ ਆ, ਪਰ ਇਹਨੂੰ ਬਚਾਇਆ ਵੀ ਨਹੀਂ ਗਿਆ।
ਤੁਹਾਡੇ ਏਰੀਏ ਦੇ ਵਿੱਚ ਇੱਥੇ ਕਿੰਨਾ ਕੁ ਚਿੱਟਾ, ਕਿੰਨਾ ਕੁ ਹੋਰ ਨਸ਼ਾ ਵਿਕਦਾ?
ਸ਼ਰੇਆਮ ਵਾਧੂ ਵਿਕਦਾ ਜੀ, ਮੰਡੀ ਡੰਪ। ਨਾ ਕੋਈ ਝਾੜੂ ਵਾਲੇ, ਨਾ ਕੋਈ ਪੋਚੇ ਵਾਲਾ, ਨਾ ਕੋਈ ਕੰਘੇ ਵਾਲਾ, ਨਾ ਕੋਈ ਚੰਗੇ ਵਾਲਾ, ਕੋਈ ਨਹੀਂ ਆਏ। ਇਹ ਸਾਡੇ ਨਾਲ ਤਾਂ ਸਿਰਫ ਆਹ ਜਥੇਬੰਦੀਆਂ ਨੇ ਸਾਨੂੰ ਮੋਢਾ ਲਾਇਆ ਵਿਚਾਰਿਆਂ ਨੇ। ਬੰਸ਼ ਨੇ ਤੇ ਟੀਟੂ ਨੇ ਫੜ ਲਿਆ ਤੇ ਬੀਜੇ ਨੇ ਇਸ ਤਰ੍ਹਾਂ ਕੈਰੋਸਿਨ ਤੇ ਸਿੱਟ ਕੇ ਪੈਟਰੋਲ ਤੇ ਦੂਰ ਖੜ ਕੇ ਤੀਲੀ ਲਗਾ ਦਿੱਤੀ, ਤੇ ਮੁੰਡਾ ਸਾਡਾ ਪੰਜ ਮਿੰਟ ਦੇ ਵਿੱਚ ਹੀ ਵੀ ਦੋ ਥਾਣੇਦਾਰ ਮਾਰੇ ਸੀ ਜੈਪਾਲ ਭੁੱਲਰ ਨੇ ਮੰਡੀ ਦੇ ਵਿੱਚ ਆਹੀ ਦਿਨਾਂ ਦੇ ਵਿੱਚ। ਇਹਨਾਂ ਨੇ ਜੈਪਾਲ ਭੁੱਲਰ ਤਾਂ ਲੱਭ ਲਿਆ ਕਰਨਾਟਕ ਤੋਂ ਜਾ ਕੇ। ਕੀ ਗੱਲ, ਵੀਜ਼ਾ ਜੈਪਾਲ ਭੁੱਲਰ ਨੂੰ ਵੀ ਵੱਡਾ ਗੈਂਗਸਟਰ ਹੋ ਗਿਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜਗਰਾਉਂ ਸ਼ਹਿਰ ਤੋਂ ਇੱਕ ਖਬਰ ਆ ਰਹੀ ਆ ਕਿ ਚਿੱਟੇ ਦੇ ਸਮਗਲਰਾਂ ਨੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਤੇ ਕਤਲ ਵੀ ਇੰਨਾ ਭਿਆਨਕ ਆ ਕਿ ਉਹਨੂੰ ਪੈਟਰੋਲ ਪਾ ਕੇ ਅੱਗ ਲਾ ਦਿੱਤੀ। ਲੋਕ ਸੜਕਾਂ ਤੇ ਨੇ, ਪਰ ਹਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸਾਡੇ ਨਾਲ ਜਿਹੜੇ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ ਉਹ ਇੱਥੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ, ਮਸਲਾ ਕੀ ਸੀਗਾ? ਉਹ ਜਿਹੜੇ ਵੀਰ ਦੀ ਡੈਥ ਹੋਈ ਆ, ਤੁਹਾਡੇ ਉਹ ਕੀ ਲੱਗਦੇ ਸੀ?
ਮੇਰਾ ਭਤੀਜਾ ਲੱਗਦਾ ਸੀਗਾ ਜੀ।
ਅੱਛਾ, ਮਸਲਾ ਕੀ ਸੀਗਾ ਸਰ?
ਹਾਂਜੀ। ਮਸਲਾ ਇਹ ਸੀਗਾ ਜੀ, ਸਾਡਾ ਬੱਚਾ ਚਿੱਟੇ ਦਾ ਵਿਰੋਧ ਕਰਦਾ ਸੀਗਾ। ਇਹ ਜਿਹੜਾ ਵਿਜੇ ਸੀ, ਇਹ ਨਸ਼ਾ ਤਸਕਰ ਆ ਸਭ ਤੋਂ ਵੱਡਾ। ਇੱਥੇ ਦਿੱਲੀ ਦੀ ਚੱਲੀ ਹੋਈ ਮੰਡੀਰ ਸਾਡੇ ਮਹੱਲੇ 'ਚ ਆਉਂਦੀ ਸੀਗੀ, ਤਾਂ ਸਾਡੇ ਬੱਚਿਆਂ ਨੇ ਇਸ ਗੱਲ ਦਾ ਵਿਰੋਧ ਕੀਤਾ ਵੀ ਭਾਈ ਇਹ ਸਾਡਾ ਕੰਮ ਬੰਦ ਕਰੋ, ਵੀ ਸਾਡੇ ਘਰੇ ਬੱਚੀਆਂ ਵਾ, ਬੁੜੀਆਂ ਵਾ, ਵੀ ਦੂਰੋਂ ਨੇੜੇ ਚੰਗੇ ਮਾੜੇ ਬੰਦੇ ਆਉਂਦੇ ਆ। ਤੇ ਇਸ ਵਿਰੋਧ ਕਰਨ ਦੇ ਵਿੱਚ ਹੀ ਵੀਜ਼ਾ ਇੱਕ ਖਤਰਨਾਕ ਅਪਰਾਧੀ ਆ, ਉਹਦੇ ਤੇ ਪਹਿਲਾਂ ਵੀ ਬੜੇ ਖਤਰਨਾਕ ਪਰਚੇ ਹੋਏ ਵੇ ਆ। ਦੋ ਸੌ ਪਚਾਨਵੇਂ ਦਾ ਅਪਰਾਧਿਕ ਮਾਮਲਾ ਉਹਦੇ ਤੇ, ਛਿਆਹਠ ਛਿਹੱਤਰ ਦਾ ਉਹਦੇ ਤੇ, ਮੋਟਰਸਾਈਕਲ ਚੋਰੀ ਦਾ ਉਹਦੇ ਤੇ, ਚਿੱਟੇ ਦਾ ਉਹਦੇ ਤੇ। ਜੇ ਇੰਨੇ ਮੁਕੱਦਮਿਆਂ ਦੇ ਵਿੱਚ ਪੁਲਿਸ ਨੇ ਉਹਨੂੰ ਖੁੱਲ੍ਹ ਦਿੱਤੀ ਹੋਈ ਸੀਗੀ, ਤਾਂ ਉਸੇ ਖੁੱਲ੍ਹ ਦੇ ਮੁਤਾਬਕ ਇੱਕ ਪੌੜੀ ਹੋਰ ਚੜ੍ਹ ਗਿਆ, ਇਹਨੇ ਸਾਡਾ ਮੁੰਡਾ ਮਚਾ ਕੇ ਮਾਰਤਾ।
ਉਸ ਦਿਨ ਦੀ ਕੀ ਕਹਾਣੀ ਆ? ਕੁਝ ਲੋਕ ਇਹ ਕਹਿ ਰਹੇ ਆ ਕਿ ਇਕੱਠੇ ਹੀ ਬੈਠੇ ਸੀਗੇ ਉੱਥੇ, ਇਹਨਾਂ ਦੀ ਕੋਈ ਆਪਸ ਵਿੱਚ ਲੜਾਈ ਹੋਈ ਆ। ਕੁਝ ਲੋਕ ਇਹ ਕਹਿ ਰਹੇ ਕਿ ਨਹੀਂ, ਵਿਰੋਧ ਦਾ ਕਰਕੇ ਹੋਈ ਆ, ਵੀ ਚਿੱਟੇ ਦਾ ਵਿਰੋਧ ਕਰਦੇ। ਅਸਲ ਕਾਰਨ ਕੀ ਆ?
ਨਹੀਂ ਜੀ, ਇਕੱਠੇ ਨਹੀਂ ਸੀਗੇ। ਇਹਨਾਂ ਨੇ ਸਾਡੇ ਮੁੰਡੇ ਨੂੰ ਘਰੋਂ ਬੁਲਾ ਕੇ, ਘਰੋਂ ਪਹਿਲਾਂ ਬਲਕਿ ਬੰਦਾ ਸੱਦਣ ਭੇਜਿਆ ਵੀ ਆ ਜਾ, ਕਿਤੇ ਨਾਲ ਕੋਈ ਗੱਲ ਕਰਨੀ ਆ। ਚਲੋ ਬੱਚੇ ਨੂੰ ਨਹੀਂ ਸੀ ਪਤਾ ਵੀ ਮੇਰਾ ਕਤਲ ਕਰ ਦੇਣਗੇ। ਬੱਚਾ ਅਣਜਾਣੇ ਵਿੱਚ ਇਹਨਾਂ ਦੇ ਕੋਲ ਇੱਥੇ ਚਲਾ ਗਿਆ ਤੇ ਉਹਨਾਂ ਦੀ ਪਹਿਲਾਂ ਹੀ ਤਿਆਰੀ ਕੀਤੀ ਸੀ। ਉਹਦੇ ਕੋਲ ਇੱਕ ਬਾਈਕ ਖੜੀ ਸੀਗੀ, ਬਾਈਕ ਦੇ ਵਿੱਚੋਂ ਪੈਟਰੋਲ ਕੱਢਿਆ ਗਿਆ ਤੇ ਦੇਖਿਆ ਹੋਣਾ ਵੀਡੀਓ ਵਿੱਚ, ਬਾਈਕ 'ਚੋਂ ਪੈਟਰੋਲ ਕੱਢ ਕੇ ਤੇ ਟੀਟੂ ਨੇ ਇੱਧਰਲੇ ਪਾਸੋਂ ਫੜ ਲਿਆ, ਬੰਸ਼ ਨੇ ਉਹਨੂੰ ਇੱਧਰਲੇ ਪਾਸੋਂ ਫੜ ਲਿਆ। ਬੰਸ਼ ਨੇ ਤੇ ਟੀਟੂ ਨੇ ਫੜ ਲਿਆ ਤੇ ਬੀਜੇ ਨੇ ਇਸ ਤਰ੍ਹਾਂ ਕੈਰੋਸਿਨ ਤੇ ਸੁੱਟ ਕੇ ਪੈਟਰੋਲ ਤੇ ਦੂਰ ਖੜ ਕੇ ਤੀਲੀ ਲਗਾ ਦਿੱਤੀ ਤੇ ਮੁੰਡਾ ਸਾਡਾ ਪੰਜ ਮਿੰਟ ਦੇ ਵਿੱਚ ਹੀ ਅੱਧੋ ਨੱਬੇ ਪਰਸੈਂਟ ਬਚਾਤਾ ਇਹਨਾਂ ਨੇ ਜੀ।
ਕਿੰਨੇ ਦਿਨ ਹੋ ਗਏ ਇਸ ਘਟਨਾ ਨੂੰ?
ਇਹ ਚਾਰ ਤਰੀਕ ਦੀ ਘਟਨਾ ਵਾ ਜੀ, ਜਦੋਂ ਵੋਟਾਂ ਦੀ ਗਿਣਤੀ ਹੋ ਰਹੀ ਸੀਗੀ।
ਅੱਛਾ, ਹਲੇ ਤੱਕ ਕੋਈ ਇਨਸਾਫ ਮਿਲਿਆ?
ਜੀ ਸਰ।
ਕੋਈ ਗੱਲਬਾਤ ਹੋਈ? ਜਿਵੇਂ ਤੁਸੀਂ ਹੁਣ ਵੀ ਸੜਕਾਂ ਤੇ ਬੈਠੇ ਹੋ, ਕੀ ਪ੍ਰਸ਼ਾਸਨ ਨੇ ਭਰੋਸ- ਭਰੋਸਾ ਦਵਾਇਆ ਤੁਹਾਨੂੰ?
ਪ੍ਰਸ਼ਾਸਨ ਤਾਂ ਜੀ ਬਸ ਉਹ ਕੱਲਾ ਝੂਠਾ ਲਾਰਾ ਲਾ ਜਾਂਦੇ ਆ, ਐਂ ਕਰ ਦਿਆਂਗੇ ਜੀ, ਹੁਣੇ ਕਰ ਦੇਣਾ ਜੀ, ਐਂ ਕਰ ਦੇਣਾ ਜੀ। ਮੈਂ ਪ੍ਰਸ਼ਾਸਨ ਨੂੰ ਕਹਿਣ ਜਾਣਨਾ ਚਾਹੁੰਦਾ ਵਾਂ ਵੀ ਦੋ ਥਾਣੇਦਾਰ ਮਾਰੇ ਸੀ ਜੈਪਾਲ ਭੁੱਲਰ ਨੇ ਮੰਡੀ ਦੇ ਵਿੱਚ ਆਹੀ ਦਿਨਾਂ ਦੇ ਵਿੱਚ। ਇਹਨਾਂ ਨੇ ਜੈਪਾਲ ਭੁੱਲਰ ਤਾਂ ਲੱਭ ਲਿਆ ਕਰਨਾਟਕ ਤੋਂ ਜਾ ਕੇ। ਕੀ ਗੱਲ, ਵੀਜ਼ਾ ਜੈਪਾਲ ਭੁੱਲਰ ਨਾਲ ਵੀ ਵੱਡਾ ਗੈਂਗਸਟਰ ਹੋ ਗਿਆ ਜਿਹੜਾ ਲੱਭ ਨਹੀਂ ਰਿਹਾ? ਇਹੀ ਹੋ ਗਿਆ ਵੀ ਜੈਪਾਲ ਭੁੱਲਰ ਨਾਲ ਵੀ ਵੱਡਾ ਐਕਟਿਵ ਹੋ ਗਿਆ ਵੀਜ਼ਾ, ਵੀ ਜਿਹੜਾ ਜਗਰਾਉਂ ਪੁਲਿਸ ਨੂੰ ਲੱਭ ਨਹੀਂ ਰਿਹਾ। ਇਹਦੇ ਵਿੱਚ ਪੁਲਿਸ ਵੀ ਕਿਤੇ ਨਾ ਕਿਤੇ ਵੀਕ ਪੁਆਇੰਟ ਹੈਗਾ ਪੁਲਿਸ ਦਾ।
ਤੁਹਾਡੇ ਏਰੀਏ ਦੇ ਵਿੱਚ ਇੱਥੇ ਕਿੰਨਾ ਕੁ ਚਿੱਟਾ, ਕਿੰਨਾ ਕੁ ਹੋਰ ਨਸ਼ਾ ਵਿਕਦਾ?
ਸ਼ਰੇਆਮ ਵਾਧੂ ਵਿਕਦਾ ਜੀ, ਮੰਡੀ ਡੰਪ।
ਅੱਛਾ,
ਜੀ, ਸਾਡੇ ਏਰੀਆ ਡੰਪ ਆ।
ਪੂਰਾ ਜਗਰਾਉਂ ਹੀ ਇਦਾਂ ਕਿ ਤੁਹਾਡੇ ਏਰੀਏ 'ਚ ਖਾਸ ਕਰਕੇ?
ਨਹੀਂ ਜੀ, ਜਗਰਾਉਂ ਬਾਰੇ ਤਾਂ ਸਾਨੂੰ ਪਤਾ ਨਹੀਂ, ਜਿਹੜਾ ਅਸੀਂ ਆਪਦੇ ਅੱਖੀਂ ਦੇਖਦੇ ਹਾਂ ਮਹੱਲੇ ਦੇ ਵਿੱਚ ਸਾਡੇ ਬਹੁਤ ਹਾਲਾਤ ਮਾੜੇ ਆ ਜੀ।
ਲੀਡਰ ਆਇਆ ਕੋਈ, ਭਰੋਸਾ ਦਵਾਇਆ ਉਹਨਾਂ ਨੇ, ਜਾਂ ਪਹਿਲਾਂ ਕਦੇ ਗੱਲ ਹੋਈ ਆ ਵੀ ਹਾਂ ਚਿੱਟਾ ਖਤਮ ਕਰਦੇ ਆ ਇੱਥੋਂ, ਜਿਹੜਾ ਇੰਨਾ ਡੰਪ ਬਣਿਆ ਹੋਇਆ?
ਨਹੀਂ ਜੀ, ਕੋਈ ਵੀ ਲੀਡਰ ਨਹੀਂ ਆਇਆ, ਕਿਸੇ ਨੇ ਸਾਡੀ ਸਾਰ ਨਹੀਂ ਲਈ ਅੱਜ ਤੱਕ। ਨਾ ਕੋਈ ਝਾੜੂ ਵਾਲੇ, ਨਾ ਕੋਈ ਪੋਚੇ ਵਾਲਾ, ਨਾ ਕੋਈ ਕੰਘੇ ਵਾਲਾ, ਨਾ ਕੋਈ ਚੰਗੇ ਵਾਲਾ, ਕੋਈ ਨਹੀਂ ਆਏ। ਇਹ ਸਾਡੇ ਨਾਲ ਤਾਂ ਸਿਰਫ ਆਹ ਜਥੇਬੰਦੀਆਂ ਨੇ ਸਾਨੂੰ ਮੋਢਾ ਲਾਇਆ ਵਿਚਾਰਿਆਂ ਨੇ, ਤੇ ਸਾਨੂੰ ਉਹਦੇ ਨੇ ਮਾੜਾ ਜਿਹਾ ਆਸਰਾ ਬਹੁਤ ਜ਼ਿਆਦਾ ਵਾ ਜਥੇਬੰਦੀਆਂ ਦਾ।
ਜੀ, ਆਪਾਂ ਇੱਧਰ ਵੀ ਗੱਲਬਾਤ ਕਰਾਂਗੇ, ਜਥੇਬੰਦੀਆਂ ਦੇ ਨੁਮਾਇੰਦੇ ਖੜੇ ਨੇ। ਕਿੰਨੇ ਦਿਨਾਂ ਤੋਂ ਤੁਸੀਂ ਸਟਰਗਲ ਕਰ ਰਹੇ ਹੋ, ਇਨਸਾਫ ਦਿਵਾਉਣ ਦੀ ਮੰਗ ਕਰ ਰਹੇ ਹੋ, ਪਰ ਪ੍ਰਸ਼ਾਸਨ ਹਲੇ ਤੱਕ ਉਵੇਂ ਐਕਟਿਵ ਨਹੀਂ ਹੋਇਆ। ਕੀ ਗੱਲ, ਉਹਨਾਂ ਦਾ ਇੰਨਾ ਡਰ ਆ ਚਿੱਟੇ ਦੇ ਸਮਗਲਰਾਂ ਦਾ, ਜਾਂ ਪ੍ਰਸ਼ਾਸਨ ਕਿਵੇਂ ਨਾ ਕਿਵੇਂ ਉਹਨਾਂ ਦੇ ਨੇੜੇ ਆ?
ਦੇਖੋ ਜੀ, ਅਸੀਂ ਚੌਦਾਂ ਤਰੀਕ ਤੋਂ ਧਰਨੇ ਤੇ ਡਟੇ ਹੋਏ ਹਾਂ। ਚੌਦਾਂ ਤਰੀਕ ਨੂੰ ਵੀ ਧਰਨਾ ਲਾਇਆ ਸੀ ਇੱਥੇ ਇਸੇ ਸੰਬੰਧ ਦੇ ਵਿੱਚ। ਦੇਖੋ, ਜਾਂ ਤਾਂ ਕੋਈ ਸਿਆਸੀ ਪੁਲਿਸ ਤੇ ਦਬਾਅ ਚੱਲ ਰਿਹਾ, ਜਾਂ ਫਿਰ ਚਿੱਟੇ ਵਾਲੇ ਜਿਹੜੇ ਗਾਂਧੀ ਵਾਲੇ ਨੋਟ ਆ ਉਹ ਚੜਾ ਰਹੇ ਆ। ਕਿਉਂ ਜਿਹੜੀ ਪੁਲਿਸ ਨਹੀਂ ਬੋਲਦੀ? ਕਿਉਂ ਇਹਨਾਂ ਦੇ ਗਾਂਧੀ ਵਾਲੇ ਨੋਟ ਪੈਂਦੇ ਆ ਜੇਬਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ। ਪੁਲਿਸ ਇਸ ਕਰਕੇ ਨਹੀਂ ਬੋਲ ਰਹੀ, ਕਿਉਂ ਜੇ ਬੋਲਦੀ ਆ ਤਾਂ ਇਹਨਾਂ ਦਾ ਰੁਜ਼ਗਾਰ ਮਰਦਾ।
ਚਿੱਟਾ ਤਾਂ ਇੰਨਾ ਹੋ ਗਿਆ, ਤੁਸੀਂ ਰਹੇ ਰੱਬ ਦਾ ਨਾਂ। ਕਾਂਗਰਸ ਦੇ ਸਰਕਾਰ ਮੌਕੇ ਪੱਚੀ ਤੀਹ ਪਰਸੈਂਟ ਸੀ, ਅੱਜ ਸੌ ਪਰਸੈਂਟ ਹੀ ਆ। ਇਕੱਲੇ ਸ਼ਹਿਰ ਦੀ ਗੱਲ ਨਹੀਂ, ਇਕੱਲੇ ਮੁਹੱਲੇ ਦੀ ਨਹੀਂ ਗੱਲ, ਪੂਰੇ ਪੰਜਾਬ ਦੇ ਵਿੱਚ ਆ। ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਗੰਦ ਪਿਆ ਹੋਇਆ। ਇਲੈਕਸ਼ਨਾਂ ਦੇ ਵਿੱਚ ਗੋਲੀਆਂ ਵੀ ਦਿੰਦੇ ਰਹੇ ਆ, ਟੀਕੇ ਵੀ ਲਾਉਣ ਨੂੰ ਦਿੰਦੇ ਰਹੇ ਆ। ਅਸੀਂ ਪੁਲਾਂ 'ਤੇ ਦੇਖਦੇ ਰਹੇ, ਪੰਜ ਪੰਜ ਸੌ ਮੁੰਡਾ ਇਕੱਠਾ ਕਰਕੇ ਜਿਹੜਾ ਟੀਕੇ ਲਾਉਂਦਾ ਰਿਹਾ, ਜਿਹੜੇ ਇਹ ਰੋਡਾਂ 'ਤੇ ਰੋਡ ਸ਼ੋਅ ਕਰਦੇ ਰਹੇ। ਅਸੀਂ ਅੱਖੀਂ ਦੇਖਦੇ ਹਾਂ ਵੀ ਚਾਰ ਚਾਰ ਸੌ ਮੁੰਡਾ, ਤਿੰਨ ਸੌ ਮੁੰਡਾ ਪੁਲਾਂ ਥੱਲੇ ਟੀਕੇ ਲਾਉਂਦਾ ਰਿਹਾ। ਇੱਧਰਲੇ ਪਾਸੇ ਨੂੰ ਤਾਂ ਇਹਨਾਂ ਦਾ ਧਿਆਨ ਨਹੀਂ। ਚਿੱਟੇ ਵਾਲਾ ਬੰਦਾ ਉਹ ਗੁੰਡਾਗਰਦੀ ਵੀ ਕਰਦਾ, ਉਹ ਚੋਰੀ ਵੀ ਕਰਦਾ, ਲੋਕਾਂ ਦਾ ਨੁਕਸਾਨ ਵੀ ਕਰਦਾ। ਜਿਵੇਂ ਕਿ ਰਾਵਲ ਦੀ ਹੱਤਿਆ ਕੀਤੀ ਦਿਨ ਦਿਹਾੜੇ, ਤੇਲ ਪਾ ਕੇ, ਪੈਟਰੋਲ ਪਾ ਕੇ, ਦਿਨ ਦੇ ਢਾਈ ਵਜੇ, ਚਾਰ ਪੰਜ ਤਰੀਕ ਦੀ ਘਟਨਾ, ਤਿੰਨ ਢਾਈ ਵਜੇ ਦਾ ਟਾਈਮ ਸੀਗਾ, ਜਦੋਂ ਕਿ ਦਿਨੇ ਅੱਗ ਲਾਈ ਗਈ ਆ ਪੈਟਰੋਲ ਪਾ ਕੇ। ਇਹੋ ਜਿਹਾ ਤਾਂ ਵਰਤਾਓ ਕੋਈ ਪਸ਼ੂ ਦੇ ਨਾਲ ਵੀ ਨਹੀਂ ਕਰਦਾ, ਨਾ ਕੋਈ ਜਾਨਵਰ ਨਾਲ ਕਰਦਾ ਵੀ ਜਿਉਂਦੇ ਨੂੰ ਅਸੀਂ ਤੇਲ ਪਾ ਕੇ ਮਾਰ ਦਈਏ ਜਾਂ ਤੇਲ ਪਾ ਕੇ ਮਾਰ ਦਈਏ। ਲੋਕ ਉਹਨੂੰ ਬਚਾਉਂਦੇ ਆ, ਜੇ ਕੋਈ ਜਾਨਵਰ ਵੀ ਅੱਗ ਦੇ ਨਾਲ ਝੁਲਸ ਜਾਂਦਾ, ਲੋਕ ਉਹਨੂੰ ਬਚਾਉਂਦੇ ਆ, ਪਰ ਇਹਨੂੰ ਬਚਾਇਆ ਵੀ ਨਹੀਂ ਗਿਆ। ਕਿੱਡੀ ਸ਼ਰਮ ਦੀ ਗੱਲ ਆ। ਸ਼ਹਿਰ ਦੇ ਲੋਕਲ ਐਮ ਐਲ ਏ ਬੈਠੀ ਆ, ਕੋਈ ਸਾਰ ਨਹੀਂ ਉਹਨੇ ਲਈ। ਭਗਵੰਤ ਮਾਨ ਨੇ ਤਾਂ ਸਾਡੀ ਸਾਰ ਇੱਥੇ ਲੈਣੀ ਕੀ ਸੀ? ਕਿਉਂ ਜੋ ਵੀ ਅਸੀਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਕਰ ਰਹੇ ਹਾਂ, ਮੋਢੇ ਦੇ ਨਾਲ ਮੋਢਾ ਲਾ ਕੇ ਪਰਿਵਾਰ ਨਾਲ ਅਸੀਂ ਖੜਾਂਗੇ, ਖੜੇ ਵੀ ਆ, ਖੜਾਂਗੇ। ਅਸੀਂ ਕਿਸੇ ਗੁੰਡੇਗਰਦੀ ਦਾ ਨਾ ਡਰ ਆ, ਨਾ ਅਸੀਂ ਡਰਾਉਂਦੇ ਹਾਂ, ਨਾ ਅਸੀਂ ਭੈ ਮੰਨਦੇ ਹਾਂ, ਨਾ ਭੈ ਦਿੰਦੇ ਹਾਂ। ਕਿਉਂ ਡਟ ਕੇ ਮੁਕਾਬਲਾ ਕਰਾਂਗੇ।
ਕਿੰਨਾ ਕੁ ਟਾਈਮ ਬੈਠੋਗੇ ਫਿਰ? ਜਿਵੇਂ ਹੁਣ ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ, ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਲੱਗਦਾ ਇਨਸਾਫ ਮਿਲੂਗਾ ਜਾਂ ਤੁਸੀਂ ਕੋਈ ਇਦਾਂ ਜਿਵੇਂ ਕਹਿ ਦਿੰਦੇ ਨਾ ਬੰਦ ਕਮਰਿਆਂ ਦੇ ਵਿੱਚ ਕਹਿੰਦੇ ਮੀਟਿੰਗਾਂ ਹੋ ਜਾਂਦੀਆਂ, ਇਨਸਾਫ ਨਹੀਂ ਮਿਲਦਾ, ਜਾਂ ਇਦਾਂ ਦੀ ਕੋਈ ਘਟਨਾ ਹੋ ਕੇ ਇਹ ਇੱਕ ਘਟਨਾ ਰਹਿ ਜਾਊਗੀ?
ਦੇਖੋ, ਇਹ ਜਿੱਦਣ ਦਾ ਜਥੇਬੰਦੀਆਂ ਨੇ ਸਟੈਪ ਲਿਆ, ਜਦੋਂ ਸਾਡੇ ਜਥੇਬੰਦੀਆਂ ਕੋਲੇ ਗੱਲ ਆਈ ਆ, ਜਿੱਦਣ ਇਹ ਘਟਨਾ ਵਾਪਰੀ ਆ, ਉਦਣ ਲਾਪਰਵਾਹੀ ਪੁਲਿਸ ਨੇ ਬਹੁਤ ਵਰਤੀ ਆ, ਵਿਸ਼ੇਸ਼ ਕਰਕੇ ਐਸ ਐਚ ਓ ਸਿਟੀ ਨੇ। ਉਦੋਂ ਬਾਅਦ ਜਦੋਂ ਜਥੇਬੰਦੀਆਂ ਦਾ ਦਖਲ ਆ ਗਿਆ ਤੇ ਫੇਰ ਕਿਉਂਕਿ ਜਦੋਂ ਮੁੰਡੇ ਦੀ ਡੈਥ ਹੋ ਗਈ, ਉਦੋਂ ਗੱਲ ਜਥੇਬੰਦੀਆਂ ਕੋਲੇ ਆਈ, ਉਦੋਂ ਫਲੈਸ਼ ਹੋਈ, ਉਦੋਂ ਤੁਰੰਤ ਇੱਥੇ ਰਾਏਕੋਟ ਰੋਡ ਤੇ ਜਾਮ ਲੱਗਿਆ ਤੇ ਉਦੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਇਆ। ਪੰਜ ਬੰਦੇ ਅਰੈਸਟ ਕੀਤੇ ਆ, ਬਾਕੀ ਹੋਰ ਜਿਨ੍ਹਾਂ ਤੋਂ ਪੁੱਛਗਿੱਛ ਕਰਨੀ ਸੀ ਉਹ ਵੀ ਇਹਨਾਂ ਨੇ ਅਰੈਸਟ ਕਰਕੇ ਇੰਟਰੋਗੇਟ ਕੀਤੇ ਆ। ਤੇ ਹਜੇ ਚਾਰ ਚਾਰ ਬੰਦੇ ਆ ਜੀ, ਚਾਰ ਬੰਦੇ ਜਿਹੜੇ ਮੇ ਜਿਨ੍ਹਾਂ 'ਚ ਮੇਨ ਦੋਸ਼ੀ ਵਿਜੇ ਕੁਮਾਰ ਆ, ਉਹ ਹਜੇ ਅਰੈਸਟ ਨਹੀਂ ਹੋਏ। ਅੱਜ ਸਾਡੀ ਐਸਪੀ ਸਾਹਿਬ ਨਾਲ ਗੱਲ ਚੱਲੀ, ਉਹ ਕਹਿੰਦੇ ਵੀ ਅਸੀਂ ਜਿਹੜੇ ਫੇਸਬੁੱਕ ਤੋਂ, ਇੰਸਟਾਗ੍ਰਾਮ ਤੋਂ ਉਹਨਾਂ ਨੂੰ ਟਰੇਸ ਕਰ ਰਹੇ ਆ, ਫੋਨ ਉਹਦਾ ਬੰਦ ਆ।
ਤੇ ਪਰ ਇਹ ਤੋਂ ਪਹਿਲਾਂ ਜਿੱਦਣ ਮੁੰਡੇ ਦਾ ਅਸੀਂ ਲੈ ਕੇ ਆਏ ਆ ਬੋਡੀ, ਉਦਣ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿੱਤਾ ਸੀ ਬਹੱਤਰ ਘੰਟੇ ਦੇ ਵਿੱਚ ਵਿੱਚ ਅਸੀਂ ਫੜਾਂਗੇ, ਪਰ ਬਹੱਤਰ ਘੰਟੇ ਤੋਂ ਟਾਈਮ ਹੁਣ ਦਸ ਘੰਟੇ ਵੀਹ ਘੰਟੇ ਉੱਤੇ ਲੰਘ ਗਿਆ, ਪਰ ਹਜੇ ਤੱਕ ਉਹ ਚਾਰ ਜਿਹੜੇ ਮੇਨ ਦੋਸ਼ੀ ਉਹ ਗ੍ਰਿਫਤਾਰ ਨਹੀਂ ਕੀਤੇ। ਅਸੀਂ ਜਥੇਬੰਦੀਆਂ ਨੂੰ ਇਹ ਫੈਸਲਾ ਹੁਣ ਮੀਟਿੰਗ ਕਰਕੇ ਕਰਾਂਗੇ। ਜਿਹੜਾ ਇਕੱਠ ਇਹਦੂ ਆਹ ਜਿਹੜਾ ਧਰਨਾ ਅੱਜ ਸਿਰਫ ਸੰਕੇਤਕ ਧਰਨਾ, ਸਿਰਫ ਅਗਵਾੜ ਦਾ, ਸਿਰਫ ਜਿਹੜੇ ਦੂਜੇ ਆਪਣੇ ਰਾਣੀ ਰਾਣੀ ਵਾਲੇ ਖੂਹ ਦੇ ਅਗਵਾੜ ਦੇ ਇੱਥੇ ਮਜ਼ਦੂਰਾਂ ਨੇ ਸ਼ਮੂਲੀਅਤ ਕੀਤੀ ਆ। ਜਿਹੜਾ ਅਗਲਾ ਜੇ ਨਾ ਇਹ ਅਰੈਸਟ ਕੀਤਾ, ਆਹ ਅਸੀਂ ਦੇਨੇ ਜੇ ਨਾ ਅਰੈਸਟ ਕੀਤਾ ਕਿਸੇ ਨੂੰ ਜਾਂ ਕਾਰਵਾਈ ਸਖਤ ਨਾ ਕੀਤੀ, ਤਾਂ ਆਉਣ ਵਾਲੇ ਦਿਨਾਂ ਵਿੱਚ ਸਾਰੇ ਜਿੰਨੀਆਂ ਹੋਰ ਜਥੇਬੰਦੀਆਂ ਉਹਨਾਂ ਦੇ ਵੀ ਸਾਨੂੰ ਸੁਨੇਹੇ ਆਏ ਆ, ਹੋਰ ਪਿੰਡਾਂ ਤੋਂ ਵੀ ਸੰਗਤ ਆਊਗੀ, ਫਿਰ ਉਹ ਜਿਹੜਾ ਐਸਐਸਪੀ ਦਫ਼ਤਰ ਦੇ ਮੂਹਰੇ ਉੱਥੇ ਜਾਮ ਲਾਇਆ ਜਾਊਗਾ। ਇਸ ਕਰਕੇ ਇਹ ਪ੍ਰਸ਼ਾਸਨ ਨੂੰ ਸਾਡੀ ਚੇਤਾਵਨੀ ਆ ਵੀ ਉਹਨਾਂ ਨੂੰ ਛੇਤੀ ਅਰੈਸਟ ਕਰੇ ਤੇ ਇਹਦੇ ਵਿੱਚ ਕੋਈ ਕਮੀ ਨਹੀਂ ਆਉਣੀ ਚਾਹੀਦੀ, ਕਿਉਂਕਿ ਜਿਹੜਾ ਉਹਨਾਂ ਨੇ ਅਪਰਾਧ ਕੀਤਾ ਉਹ ਬਹੁਤ ਹੀ ਘਿਨਾਉਣਾ ਅਪਰਾਧ ਆ। ਅੱਜ ਤੱਕ ਇਹ ਦੁਨੀਆ ਤੇ ਹੋਇਆ ਨਹੀਂ ਹੋਣਾ ਵੀ ਜਿਉਂਦੇ ਬੰਦੇ ਨੂੰ ਸਰੇ ਬਾਜ਼ਾਰ ਦਿਨ ਦਿਹਾੜੇ ਜਿਹੜਾ ਚੱਲਦਾ ਰਸਤਾ ਉੱਥੇ ਕਿਸੇ ਨੇ ਅੱਗ ਲਾਈ ਹੋਵੇ। ਨਹੀਂ ਤਾਂ ਜੇ ਕੋਈ ਇਹੋ ਜਿਹੀ ਘਟਨਾ ਕਿਸੇ ਨੂੰ ਕਤਲ ਕਰਦਾ, ਕੋਈ ਲੁੱਕ ਕੇ ਕਰਦਾ, ਕੋਈ ਛਿਪ ਕੇ ਕਰਦਾ, ਪਰ ਸਰੇਆਮ ਸਰੇਆਮ ਸਰੇ ਬਾਜ਼ਾਰ ਅੱਗ ਲਾਈ ਆ। ਜਿਹੜਾ ਭਗਵੰਤ ਕਹਿੰਦਾ ਮਾਨ ਕਹਿੰਦਾ ਸੀ ਨਾ ਵੀ ਇੱਥੇ ਮੈਂ ਕਾਨੂੰਨ ਦਾ ਰਾਜ ਲਿਆਉਂਗਾ, ਚਿੱਟਾ ਨਹੀਂ ਵਿਕਦਾ, ਉਹਦੇ ਰਾਜ ਦੇ ਵਿੱਚ ਚਿੱਟੇ ਵਾਲੇ ਸਰੇਆਮ ਲੋਕਾਂ ਨੂੰ ਮਾਰ ਰਹੇ ਆ ਅੱਗ ਲਾ ਕੇ। ਸੋ ਇਹ ਤੇ ਸਾਡੀ ਜਥੇ ਹੋਰ ਜਥੇਬੰਦੀਆਂ ਨੂੰ ਵੀ ਬੇਨਤੀ ਆ, ਸਮੂਹ ਲੋਕਾਂ ਨੂੰ ਬੇਨਤੀ ਆ ਵੀ ਅਸੀਂ ਇਹ ਤੇ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਵਿੱਢਾਂਗੇ ਤੇ ਉਹ 'ਚ ਸਾਰੇ ਸਹਿਯੋਗ ਦੇਣ।
ਇਹ ਜਿਵੇਂ ਜਗਰਾਉਂ ਦੇ ਵਿੱਚ ਇੱਕ ਨੌਜਵਾਨ ਦਾ ਸ਼ਰੇਆਮ ਕਤਲ ਕੀਤਾ ਚਿੱਟੇ ਦੇ ਵਪਾਰੀਆਂ ਨੇ, ਇਹ ਕਿਸੇ ਇੱਕ ਘਟਨਾ ਦਾ ਨਾਮ ਨਹੀਂ। ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਨੌਜਵਾਨਾਂ ਨੂੰ ਜਿਹੜੇ ਵਿਰੋਧ ਕਰਦੇ ਆ ਇਸੇ ਤਰ੍ਹਾਂ ਹੀ ਮਾਰਿਆ ਜਾਂਦਾ। ਸਰਕਾਰ ਦੇ ਵੱਡੇ ਵੱਡੇ ਹੋਰਡਿੰਗ ਬੋਰਡ ਲੱਗੇ ਆ, ਤੁਸੀਂ ਜਦੋਂ ਰੋਡ ਤੇ ਨਿਕਲੋਗੇ ਦੇਖ ਸਕਦੇ ਹੋ ਉਹਨਾਂ ਦੀ ਫੂਕ ਅੱਜ ਦਾ ਇਕੱਠ ਆ ਜਿਹੜਾ ਲੋਕਾਂ ਦਾ ਹੀ ਕੱਢ ਰਿਹਾ ਕਿ ਕਿਵੇਂ ਚਿੱਟੇ ਦੇ ਵਪਾਰੀ ਸ਼ਰੇਆਮ ਸ਼ਰੇ ਬਾਜ਼ਾਰ ਇੱਕ ਨੌਜਵਾਨ ਦਾ ਕਤਲ ਕਰ ਦਿੰਦੇ ਨੇ। ਜੇਕਰ ਇਹ ਤੁਸੀਂ ਸੋਚੋ ਕਿ ਇੱਕ ਪਰਿਵਾਰ ਦੀ ਕਹਾਣੀ ਆ, ਇੱਕ ਸ਼ਹਿਰ ਦੀ ਕਹਾਣੀ ਆ, ਤਾਂ ਲਾਜ਼ਮੀ ਤੁਸੀਂ ਭੁਲੇਖੇ ਚੋਂ ਇਸ ਘਟਨਾ ਨੂੰ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਣਾ ਚਾਹੀਦਾ, ਤਾਂ ਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜਿੱਥੇ-ਜਿੱਥੇ ਵੀ ਚਿੱਟੇ ਦੇ ਸਮਗਲਰ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਆ, ਉਹਨਾਂ ਨੂੰ ਨੱਥ ਪਾਈ ਜਾ ਸਕਦੀ ਆ। ਤਾਂ ਇਸ ਘਟਨਾ ਤੋਂ ਪ੍ਰੇਰਨਾ ਜ਼ਰੂਰ ਲੈਣੀ ਚਾਹੀਦੀ ਆ, ਇਸ ਨੂੰ ਪੰਜਾਬ ਪੱਧਰ ਦਾ ਬਣਾਉਣਾ ਚਾਹੀਦਾ, ਲੋਕਾਂ ਨੂੰ ਇੱਥੇ ਆਉਣਾ ਚਾਹੀਦਾ ਤਾਂ ਕਿ ਨੌਜਵਾਨ ਨੂੰ ਇਨਸਾਫ ਮਿਲ ਸਕੇ ਤੇ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਜੁੜੇ ਰਹੋ ਦੁਨੀਆ ਦੇ ਨਾਲ।